ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਹੈ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਕਿ ਧਰਮ ਸਾਨੂੰ ਕਦੇ ਨਹੀਂ ਇਹ ਕਹਿੰਦਾ ਕਿ ਤੁਸੀਂ ਆਪਸ ਦੇ ਵਿੱਚ ਵੈਰ ਰੱਖੋ, ਵਿਰੋਧ ਰੱਖੋ। ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰੂ ਘਰ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਸ ਗੁਰੂ ਘਰ ਦੇ ਵਿੱਚ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹਨ ਅਤੇ ਵਿੱਚ ਹੀ ਸ਼ਿਵਾਲਿਆ ਬਣਿਆ ਹੋਇਆ ਹੈ। ਸੰਗਤਾਂ ਮੱਥਾ ਟੇਕਣ ਆਉਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੀਆਂ ਨੇ, ਉਸ ਤੋਂ ਬਾਅਦ ਸ਼ਿਵਾਲਿਆ 'ਤੇ ਵੀ ਜਲ ਚੜ੍ਹਾਉਂਦੀਆਂ ਨੇ। ਇੱਕ ਪਾਸੇ ਗੀਤਾ ਦਾ ਪਾਠ ਹੁੰਦਾ ਹੈ, ਵਿੱਚੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਜੀ ਹਾਂ, ਪੂਰੀ ਘਟਨਾ ਨੂੰ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧਰਮ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਧਰਮ ਮਨੁੱਖ ਨੂੰ ਜੋੜਦਾ ਹੈ, ਵੰਡਦਾ ਨਹੀਂ। ਇਹ ਮਨੁੱਖ ਦੇ ਦਿਲ ਨੂੰ ਰੋਸ਼ਨੀ ਦਿੰਦਾ ਹੈ, ਉਸ ਦੀ ਆਤਮਾ ਨੂੰ ਸ਼ਾਂਤੀ ਦਿੰਦਾ ਹੈ ਅਤੇ ਉਸ ਨੂੰ ਮਨੁੱਖਤਾ ਦੇ ਰਾਹ 'ਤੇ ਲਿਆਉਂਦਾ ਹੈ। ਪਰ ਜਦੋਂ ਅਸੀਂ ਧਰਮ ਦੀ ਸੱਚੀ ਆਤਮਾ ਨੂੰ ਛੱਡ ਕੇ ਆਪਣੇ ਮਨ ਦੇ ਹਿਸਾਬ ਦੇ ਨਾਲ ਧਰਮ ਦੇ ਅਰਥ ਕੱਢਣੇ ਸ਼ੁਰੂ ਕਰ ਦਿੰਦੇ ਹਾਂ, ਤਾਂ ਉਦੋਂ ਸਿਰਫ ਸੱਚਾਈ ਦਬ ਜਾਂਦੀ ਹੈ, ਸਗੋਂ ਵਿਵਾਦਾਂ ਦੇ ਬੀਜ ਬੀਜੇ ਜਾਂਦੇ ਹਨ। ਪੰਜਾਬ ਦੀ ਧਰਤੀ 'ਤੇ ਅਨੇਕਾਂ ਧਾਰਮਿਕ ਥਾਵਾਂ ਹਨ, ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਸਦੀਆਂ ਤੋਂ ਇਕੱਠੇ ਰਹਿ ਕੇ ਇੱਕ ਦੂਜੇ ਦੀਆਂ ਰਸਮਾਂ ਅਤੇ ਇਬਾਦਤ ਦਾ ਸਤਿਕਾਰ ਕਰਦੇ ਹਨ। ਗੰਗਾਨਗਰ ਜ਼ਿਲ੍ਹੇ ਦੇ ਵਿੱਚ ਕਰਨਪੁਰ, ਉੱਥੋਂ ਦਾ ਇੱਕ ਘਟਨਾ ਸਾਹਮਣੇ ਆਈ ਹੈ, ਜੋ ਸਾਰੇ ਇਲਾਕੇ ਦੇ ਵਿੱਚ ਚਰਚਾ ਦਾ ਮਾਹੌਲ ਬਣੀ ਹੋਈ ਹੈ। ਇੱਥੋਂ ਦਾ ਇੱਕ ਗੁਰਦੁਆਰਾ ਸਾਹਿਬ, ਜਿੱਥੇ ਸਾਹਮਣੇ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਉੱਥੇ ਹੀ ਇੱਕ ਕੋਨੇ ਦੇ ਵਿੱਚ ਸ਼ਿਵ ਜੀ ਦਾ ਮੰਦਿਰ ਭਾਵ ਸ਼ਿਵਾਲਿਆ ਬਣਿਆ ਹੋਇਆ ਹੈ। ਇਸ ਵਿਲੱਖਣ ਦ੍ਰਿਸ਼ ਨੇ ਪਿੰਡ ਦੇ ਲੋਕਾਂ ਨੂੰ ਵੱਖ-ਵੱਖ ਪ੍ਰਤੀਕਿਰਿਆਵਾਂ ਪੈਦਾ ਕਰ ਦਿੱਤੀਆਂ ਹਨ। ਕੋਈ ਇਸ ਨੂੰ ਧਾਰਮਿਕ ਏਕਤਾ ਦੀ ਨਿਸ਼ਾਨੀ ਮੰਨ ਰਿਹਾ ਹੈ, ਤਾਂ ਕੋਈ ਇਸ 'ਤੇ ਹੈਰਾਨੀ ਅਤੇ ਅਸਹਿਮਤੀ ਜ਼ਾਹਰ ਕਰ ਰਿਹਾ ਹੈ। ਪਰ ਇਸ ਦੇ ਪਿੱਛੇ ਇੱਕ ਪੁਰਾਣਾ ਇਤਿਹਾਸ ਹੈ। ਪਿੰਡ ਦੇ ਬਜ਼ੁਰਗਾਂ ਦੇ ਮੁਤਾਬਕ ਇਹ ਥਾਂ ਪਹਿਲਾਂ ਇੱਕ ਖਾਲੀ ਜ਼ਮੀਨ ਸੀ, ਜਿੱਥੇ ਪਿੰਡ ਦੇ ਲੋਕ ਇੱਕ ਧਾਰਮਿਕ ਸੰਸਥਾ ਦੇ ਲਈ ਇਕੱਠੇ ਹੋਏ। ਸ਼ੁਰੂ ਵਿੱਚ ਸਿਰਫ ਇੱਕ ਛੋਟਾ ਸਥਾਨ ਬਣਾਇਆ ਗਿਆ, ਜਿੱਥੇ ਕੁਝ ਸਾਲਾਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ। ਲੋਕ ਗੁਰਦੁਆਰੇ ਵਿੱਚ ਆ ਕੇ ਅਰਦਾਸ ਕਰਦੇ, ਲੰਗਰ ਸ਼ੁਰੂ ਹੋਇਆ, ਕੀਰਤਨ ਦੀਆਂ ਧੁਨੀਆਂ ਗੂੰਜਣ ਲੱਗੀਆਂ।
ਪਰ ਇਸ ਦੇ ਨਾਲ ਹੀ ਪਿੰਡ ਦੇ ਕੁਝ ਪਰਿਵਾਰ ਜੋ ਹਿੰਦੂ ਧਰਮ ਦੇ ਪਾਲਕ ਸਨ, ਉਹਨਾਂ ਨੇ ਆਪਣੇ ਧਾਰਮਿਕ ਵਿਸ਼ਵਾਸ ਮੁਤਾਬਕ ਸ਼ਿਵ ਜੀ ਦੀ ਪ੍ਰਤਿਮਾ ਭਾਵ ਸ਼ਿਵਲਿੰਗ ਉੱਥੇ ਸਥਾਪਿਤ ਕਰ ਦਿੱਤੀ। ਕਹਿੰਦੇ ਹਨ ਕਿ ਇਹ ਕੰਮ ਕਿਸੇ ਵਿਵਾਦ ਨਾਲ ਨਹੀਂ, ਬਲਕਿ ਆਪਸੀ ਸਹਿਮਤੀ ਦੇ ਨਾਲ ਹੋਇਆ ਸੀ, ਕਿਉਂਕਿ ਪਿੰਡ ਦੇ ਵਿੱਚ ਦੋਨਾਂ ਧਰਮਾਂ ਦੇ ਲੋਕ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਰਹਿੰਦੇ ਨੇ। ਅੱਜ ਜਦੋਂ ਆਪਾਂ ਉੱਥੇ ਦਾਖਲ ਹੁੰਦੇ ਹਾਂ, ਅਰੋੜਵੰਸ਼ ਧਰਮਸ਼ਾਲਾ ਹੈ, ਉਸ ਦੇ ਵਿੱਚ ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਅਤੇ ਨਾਲ ਹੀ ਸ਼ਿਵਾਲਿਆ ਬਣਿਆ ਹੋਇਆ ਹੈ, ਜਿੱਥੇ ਹਿੰਦੂ ਧਰਮ ਦੇ ਲੋਕ ਵੀ ਆਉਂਦੇ ਨੇ ਅਤੇ ਮੁਸਲਿਮ ਧਰਮ ਦੇ ਲੋਕ ਵੀ। ਉੱਥੇ ਫ੍ਰੀ ਕੀਰਤਨ ਸਿਖਾਇਆ ਜਾਂਦਾ ਹੈ। ਬਹੁਤ ਸਾਰੇ ਰਾਗੀ ਜੋ ਅੱਜ ਵੱਡੇ ਵੱਡੇ ਤਖਤਾਂ ਦੇ ਉੱਪਰ ਕੀਰਤਨ ਕਰਦੇ ਨੇ, ਉੱਥੋਂ ਕੀਰਤਨ ਸਿੱਖ ਕੇ ਜਾਂਦੇ ਨੇ। ਪੰਡਿਤ ਕਸਤੂਰੀ ਲਾਲ ਜੀ ਉੱਥੇ ਉਸਤਾਦ ਨੇ, ਜੋ ਕਿ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਉਹਨਾਂ ਨੇ ਉੱਥੇ ਕੀਰਤਨ ਦੀਆਂ ਕਲਾਸਾਂ ਬਿਲਕੁਲ ਫ੍ਰੀ ਸਿਖਾਈਆਂ ਗਈਆਂ ਨੇ। ਲੋਕਾਂ ਦੀ ਪਿਆਰ, ਮੁਹੱਬਤ, ਸਤਿਕਾਰ ਬਣਿਆ ਹੋਇਆ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਵੀ ਇਹ ਸਥਾਨ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਆ ਕੇ ਗੰਗਾ ਨਗਰ ਤੋਂ ਸੌ ਕਿਲੋਮੀਟਰ ਦੀ ਦੂਰੀ 'ਤੇ ਕਰਨਪੁਰ, ਬਿਲਕੁਲ ਭਾਰਤ ਪਾਕਿਸਤਾਨ ਸੀਮਾ ਦੇ ਉੱਪਰ ਸਟਿਆ ਹੋਇਆ ਇੱਕ ਛੋਟਾ ਜਿਹਾ ਕਸਬਾ ਹੈ। ਉਸ ਕਸਬੇ ਦੇ ਵਿੱਚ ਆ ਕੇ ਤੁਸੀਂ ਅਰੋੜਵੰਸ਼ ਧਰਮਸ਼ਾਲਾ ਪੁੱਛ ਲਿਓ, ਪੰਡਿਤ ਕਸਤੂਰੀ ਲਾਲ ਜੀ ਦਾ ਸਥਾਨ, ਅਤੇ ਉਸ ਜਗ੍ਹਾ ਦੇ ਉੱਪਰ ਮੰਦਿਰ, ਸ਼ਿਵਾਲਿਆ ਦੋਨੋਂ ਇਕੱਠੇ ਹਨ। ਗੁਰੂ ਘਰ ਵੀ ਬਣਿਆ ਹੋਇਆ ਹੈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਉੱਥੇ ਸੁਸ਼ੋਭਿਤ ਹੈ। ਸੋ ਕਿਸੇ ਨਾਲ ਕੋਈ ਵੈਰ ਭਾਵ ਨਹੀਂ, ਸਤਿਕਾਰ ਨਾਲ ਲੋਕ ਰਹਿੰਦੇ ਨੇ। ਗ੍ਰੰਥੀ ਸਿੰਘ ਵੀ ਉੱਥੇ ਹੈ, ਗ੍ਰੰਥੀ ਸਿੰਘ ਉੱਥੇ ਸੇਵਾ ਕਰਦੇ ਨੇ। ਇੱਕ ਪੰਡਤ ਰੱਖਿਆ ਹੋਇਆ ਜੋ ਸ਼ਿਵਾਲਿਆ ਦੀ ਸੇਵਾ ਕਰਦਾ ਹੈ ਪੀੜ੍ਹੀ ਦਰ ਪੀੜ੍ਹੀ। ਕੋਈ ਕਿਸੇ ਦਾ ਵੈਰ ਵਿਰੋਧ ਨਹੀਂ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।